ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਅੱਜ ਗੱਲ ਕਰਦੇ ਆਂ ਵੀ ਅਰਦਾਸ ਫਿਲਮ ਕੱਲ ਨੂੰ ਰਿਲੀਜ਼ ਹੋ ਰਹੀ ਹੈ ਤੇਰਾਂ ਤਰੀਕ ਨੂੰ। ਉਹਦਾ ਕੱਲ ਪ੍ਰੀਮੀਅਰ ਹੋਇਆ, ਕੱਲ ਜਾਂ ਪਰਸੋਂ ਪ੍ਰੀਮੀਅਰ ਹੋਇਆ, ਤੇ ਉਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ। ਉਹਦੇ ਵਿੱਚ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ। ਇਹ ਪੂਰੀ ਵੀਡੀਓ ਸੁਣਿਓ, ਫਿਰ ਤੁਸੀਂ ਸਮਝੋ। ਇਹਦੇ ਐਂਡ ਵਿੱਚ ਮੈਂ ਰਿਕਾਰਡਿੰਗ ਵੀ ਲਾਉਂਗਾ ਕਿ ਜਿਹੜਾ ਸਰਬੱਤ ਦਾ ਭਲਾ ਮੰਗਦੇ ਆ, ਇਹਨਾਂ ਦੇ ਆਲੇ ਦੁਆਲੇ ਫਿਲਮਾਂ ਵਾਲੇ ਜਿਹੜੇ ਇਹਨਾਂ ਵਿਚਾਰੇ ਗਰੀਬਾਂ ਦਾ ਪੈਸਾ ਮਾਰਦੇ ਆ, ਉਹ ਪੈਸਾ ਦਿੰਦਾ ਕੋਈ ਨਹੀਂ। ਹਲੇ ਮੈਂ ਬੰਦੇ ਦੀ ਨਾਂ ਨਹੀਂ ਲਾਇਆ, ਉਹਦੀ ਨਾਂ ਮੈਂ ਕਲੀਅਰ ਕੀਤਾ ਕਿ ਕਿੰਨੇ ਪੈਸੇ ਮਾਰੇ ਆ, ਕਿਉਂਕਿ ਜਿਹਨੇ ਬੰਦੇ ਨੇ ਪੈਸੇ ਲੈਣੇ ਉਹ ਡਰਦਾ ਵਿਚਾਰਾ ਕਿ ਜੇ ਵੀਡੀਓ ਪਾਤੀ, ਮੇਰੇ ਬਿਲਕੁਲ ਹੀ ਨਾ ਪੈਸੇ ਮਿਲੇ ਤਾਂ ਮੈਂ ਕੀ ਕਰੂੰ। ਸਾਲਾਂ ਬੱਧੀ ਹੋ ਜਾਂਦਾ, ਇਹ ਲੋਕ ਲਟਕਾਉਂਦੇ ਨਾਲ ਦਿਆਂ ਨੂੰ ਤੇ ਮੰਗਦੇ ਸਰਬੱਤ ਦਾ ਭਲਾ। ਇਹ ਜਿੰਨੇ ਐਕਟਰ ਹੈ, ਜਿੰਨੇ ਚੰਗੇ ਮਾੜੇ, ਇਹਨਾਂ ਦੀਆਂ ਸਾਰਿਆਂ ਦੀਆਂ ਵੀਡੀਓ ਮੈਂ ਪਹਿਲਾਂ ਪਾ ਚੁੱਕਾ। ਸਰਬੱਤ ਦੇ ਭਲੇ ਦੀ ਅਰਦਾਸ ਮੰਗਣ ਵਾਲਿਆਂ ਲਈ ਅਰਦਾਸ ਫਿਲਮ ਦੇ ਵਿੱਚ ਥੀਏਟਰਾਂ ਦੇ ਵਿੱਚ ਕਿਵੇਂ ਗਲਤ ਹੈ, ਉਹ ਮੈਨੂੰ ਜਵਾਬ ਚਾਹੀਦਾ। ਮੈਂ ਆਪਣੇ ਵੱਲੋਂ ਇਹ ਗੱਲ ਰੱਖਣ ਲੱਗਾ। ਧਰਮਾਂ ਦੇ ਠੇਕੇਦਾਰ ਜਿਹੜੇ ਫਿਲਮਾਂ ਦੇਖ ਕੇ ਆਏ ਆ, ਜਿਨ੍ਹਾਂ ਨੇ ਬੜੀਆਂ ਬੜੀਆਂ ਉੱਥੇ ਗੱਲਾਂ ਕੀਤੀਆਂ ਕਿ ਕਹਿੰਦੇ ਫਿਲਮ ਦੇਖੋ, ਉਹ ਵੀ ਇਹ ਗੱਲ ਦਾ ਜਵਾਬ ਦੇ ਸਕਦੇ ਆ ਜੇ ਉਹਨਾਂ ਕੋਲ ਜਵਾਬ ਹੈਗਾ ਤਾਂ। ਵੈਸੇ ਹੋਣਾ ਇਹ ਕਿਸੇ ਕੋਲ ਨਹੀਂ ਹੈ। ਇੱਕ ਆ ਸਰਦਾਰ ਜੀ ਆ, ਇਹ ਬਹੁਤ ਬੜੀਆਂ ਗੱਲਾਂ ਕੀਤੀਆਂ ਇਹਨਾਂ ਨੇ। ਇਹਨਾਂ ਕਿਹਾ ਵੀ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਬਣਦੀਆਂ, ਉਹ ਉਦਾਂ ਦੀਆਂ ਵੀ ਬਣਾ ਸਕਦਾ। ਭਾਈ, ਉਹਨੇ ਉਦਾਂ ਦੀਆਂ ਹੀ ਬਣਾਈਆਂ ਪਹਿਲਾਂ। ਉਹਨੂੰ ਹੁਣ ਪਤਾ ਹੈ ਕਿ ਦੌਰ ਇਹ ਚੱਲ ਪਿਆ ਮਸਤਾਨੇ ਤੋਂ ਬਾਅਦ, ਉਹ ਵੀ ਇਹ ਭੀੜ ਦੇ ਵਿੱਚ ਹੋ ਗਿਆ ਸ਼ੁਰੂ। ਇਹਨਾਂ ਨੇ ਸਿਰਫ ਪੈਸੇ ਕਮਾਉਣੇ ਆ। ਇਹ ਪੈਸੇ ਕਮਾਉਣ ਦੇ ਚੱਕਰ 'ਚ ਹੁਣ ਕੁਛ ਨਹੀਂ। ਆ ਘੁੱਗੀ ਭਾਈ ਸਾਹਿਬ ਜਿਹੜੇ ਆ ਦੇਖੋ, ਬੱਚੇ ਨੂੰ ਲੈ ਕੇ ਪਾਠ ਦੀਆਂ ਵੀਡੀਓ ਲਾਤੀਆਂ, ਪਾਠ ਕਰਕੇ ਦਿਖਾ। ਇਹ ਤੁਹਾਨੂੰ ਉੱਲੂ ਬਣਾਉਂਦੇ, ਤੁਸੀਂ ਬਣਦੇ ਹੋ। ਪਰ ਜੇ ਬੰਦਾ ਤੁਹਾਨੂੰ ਕੋਈ ਸੱਚੀ ਗੱਲ, ਸਹੀ ਗੱਲ ਕਰਦਾ ਤੇ ਉਹਨੂੰ ਪਲੀਜ਼ ਸਮਝਿਆ ਕਰੋ। ਹੋ ਸਕਦਾ ਮੈਂ ਬਹੁਤੀਆਂ ਵੀਡੀਓ ਨਾ ਬਣਾਵਾਂ, ਮੈਂ ਵੀ ਚੱਲ ਜਾਵਾਂ। ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਸੱਚ ਨਹੀਂ ਸੁਣਦੇ, ਨਾ ਤੁਹਾਨੂੰ ਪਸੰਦ ਹੈ। ਤੁਸੀਂ ਤੁਹਾਡੇ ਦਿਮਾਗ ਅਪਡੇਟ ਨਹੀਂ ਹੋਏ, ਇੱਕ ਭੀੜ ਦੇ ਪਿੱਛੇ ਚੱਲਣਾ ਚਾਹੁੰਦੇ। ਇੱਕ ਬੰਦਾ ਬੋਲਣ ਵਾਲਾ ਹੋਵੇ, ਭਾਵੇਂ ਉਹ ਝੂਠ ਬੋਲਦਾ ਹੋਵੇ, ਬਾਅਦ ਚ ਤੁਸੀਂ ਉਹਨੂੰ ਭੰਡਣ ਲੱਗ ਪਏ ਨੇ, ਭਾਵੇਂ ਮੰਤਰੀ ਹੋਵੇ ਕੋਈ ਜਾਂ ਸੰਤਰੀ ਹੋਵੇ। ਤੁਸੀਂ ਪਹਿਲਾਂ ਆਪ ਸੋਚਦੇ ਨਹੀਂ। ਹੁਣ ਮੁੜ ਆਈਏ ਉਸੇ ਗੱਲ ਤੇ, ਅਰਦਾਸ। ਇਹ ਥੀਏਟਰਾਂ ਦੇ ਵਿੱਚ ਫਿਲਮ ਲੱਗੀ ਹੈ, ਤੁਹਾਨੂੰ ਮਗਰ ਲਾ ਲਿਆ, ਅਖੇ ਜੀ ਉਹ ਗੁਰੂ ਘਰ ਦੇ ਦਰਸ਼ਨ ਹੁੰਦੇ ਆ। ਭਾਈ, ਉਹ ਫੋਨਾਂ ਤੇ ਵੀ ਹੋ ਜਾਂਦੇ ਆ, ਕਰਵਾ ਰਹੇ ਲੋਕ। ਇਹ ਛੋਟੇ ਛੋਟੇ ਮੁੱਦੇ ਨਾ ਬਣਾਓ। ਜਦੋਂ ਤੁਸੀਂ ਥੀਏਟਰ ਦੇ ਵਿੱਚ ਫਿਲਮ ਚੱਲਦੀ ਹੈ, ਤੁਸੀਂ ਕਹਿੰਦੇ ਵੀ ਉੱਠ ਕੇ ਖੜੇ ਹੋ ਜਾਓ, ਅਰਦਾਸ ਕਰੋ, ਪਾਠ ਚੱਲਦਾ ਹੈ, ਪਾਠ ਕਰੋ। ਰਜਨੀ ਵਿੱਚ ਵੀ ਇਹੀ ਗੇਮ ਗੇਮ ਕੀਤੀ। ਔਰ ਰਜਨੀ ਸੱਚੀ ਕਹਾਣੀ ਹੈ ਕਿ ਕਹਾਵਤੀ ਹੈ, ਕਿੱਦਾਂ ਆ, ਉਹ ਸਾਰਿਆਂ ਨੂੰ ਪਤਾ। ਮੈਂ ਉੱਤੇ ਬਹੁਤਾ ਬੋਲਣਾ ਨਹੀਂ। ਉਹ ਵੀ ਐਸੇ ਟੀਮ ਦੇ ਚੱਟੇ ਬੱਟੇ ਆ ਸਾਰੇ, ਹਨਾ। ਫਿਲਮ ਬਹੁਤ ਵਧੀਆ ਹੈ, ਇਮੋਸ਼ਨਲ ਹੈ, ਕੋਈ ਗੱਲ ਨਹੀਂ, ਫਿਲਮ ਦੇਖਣੀ ਚਾਹੀਦੀ ਆ, ਮਜ਼ਾ ਆਊਗਾ ਸਾਰਿਆਂ ਨੂੰ। ਪਰ ਉਹਨਾਂ ਨੇ ਪੈਸੇ ਕਮਾਉਣ ਲਈ ਬਣਾਈ ਆ। ਜੇ ਤੁਸੀਂ ਧਰਮ ਦੇ ਠੇਕੇਦਾਰ ਚਾਹੁੰਦੇ ਹੋ ਕਿ ਇਹ ਚੀਜ਼ਾਂ ਬੰਦ ਹੋਣ, ਤੇ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਸਾਰੇ ਕਿ ਜਦੋਂ ਥੀਏਟਰ ਦੇ ਵਿੱਚ ਫਿਲਮ ਲੱਗੀ ਹੈ, ਅਰਦਾਸ ਹੁੰਦੀ ਹੈ, ਅੱਧੇ ਬੰਦਿਆਂ ਦੀਆਂ ਜੇਬਾਂ 'ਚ ਸਿਗਰਟਾਂ ਨੇ, ਅੱਧਿਆਂ ਦੇ ਮੂੰਹ 'ਚ ਟੂਲਿਪਾਂ ਨੇ, ਅੱਧਿਆਂ ਦੇ ਮੂੰਹ 'ਚ ਬੀੜੀ ਜਰਦਾ ਪਾਇਆ ਹੋਇਆ ਤੇ ਉਹ ਅਰਦਾਸ ਕਰਦੇ ਆ, ਅਰਦਾਸ ਲਈ ਬੋਲਦੇ ਆ, ਵਾਹਿਗੁਰੂ ਵਾਹਿਗੁਰੂ ਬੋਲਦੇ। ਕੀ ਇਹ ਸਹੀ ਹੈ? ਉੱਥੇ ਹੀ ਤੁਸੀਂ ਕੋਲਡ ਡਰਿੰਕਾਂ ਪੀਂਦੇ, ਚਲੋ ਇਹ ਤੁਹਾਡੇ ਲਈ ਨਾਰਮਲ ਗੱਲਾਂ ਨੇ, ਪਰ ਇਹ ਜਰਦੇ ਵਾਲੀ ਗੱਲ ਮੈਨੂੰ ਦੱਸੋ ਵੀ ਇਹ ਸਹੀ ਹੈ? ਹਰ ਫਿਲਮ ਦੇ ਵਿੱਚ ਅਰਦਾਸ ਪਾਉਣ ਲੱਗ ਪਏ। ਬੋਲਣਾ ਮੈਂ ਮਸਤਾਨੇ ਤੋਂ ਬਾਅਦ ਹੀ ਸੀ। ਮਸਤਾਨੇ ਦੇ ਵੇਲੇ ਉਹ ਡਾਇਰੈਕਟਰ ਨਾਲ ਗੱਲ ਕੀਤੀ, ਉਸ ਤੋਂ ਬਾਅਦ ਉਹਨੂੰ ਫੋਨ ਨਹੀਂ ਚੱਕਿਆ। ਇਹਨਾਂ ਦੀ ਜਦੋਂ ਫਿਲਮ ਰਿਲੀਜ਼ ਹੋਣੀ ਹੁੰਦੀ ਉਦੋਂ ਸਾਰਿਆਂ ਦੇ ਫੋਨ ਚੱਕਦੇ ਆ ਇਹ, ਹਾਂਜੀ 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 ਹਾਂਜੀ, ਮੀਆਂ ਮਿੱਠੂ ਬਣਦੇ ਆ। ਉਸ ਤੋਂ ਬਾਅਦ ਇਹ ਆਪਣੀ ਕਰਤੂਤਾਂ, ਆਪਣੀ ਔਕਾਤ ਦਿਖਾ ਦਿੰਦੇ ਆ। ਤੇ ਤੁਸੀਂ ਮੈਨੂੰ ਦੱਸੋ ਵੀ ਇਹ ਫਿਲਮ ਦੇ ਵਿੱਚ ਅਰਦਾਸ ਚੱਲਣੀ ਸਹੀ ਹੈ ਜਿਹੜੀ ਅਰਦਾਸ ਚੱਲਦੀ ਆ? ਤੇ ਇਹ ਸਰਬੱਤ ਦਾ ਭਲਾ ਮੰਗਣ ਵਾਲੇ ਵਿੱਚੇ ਹੀ ਪ੍ਰਿੰਸ ਆ ਜਿਹੜਾ ਮੀਆਂ ਮਿੱਠੂ ਜਿਹਾ, ਇਹਦੀਆਂ ਗੱਲਾਂ ਤੇ ਬਿਲਕੁਲ ਨਾ ਕੋਈ ਆਵੇ, ਬਹੁਤ ਘਟੀਆ। ਇਹਦੇ ਬਾਰੇ ਮੈਂ ਦੱਸਿਆ ਕਿ ਇਹਨੇ ਕਿਹਦੇ ਕਿਹਦੇ ਨਾਲ ਧੋਖੇ ਕੀਤੇ, ਮੈਂ ਆਪਣੇ ਬਾਰੇ ਵੀ ਪਾਇਆ, ਨਾਂ ਲੈ ਕੇ ਪਾ ਰਿਹਾ, ਹਿੰਮਤ ਨਹੀਂ ਹੁੰਦੀ। ਮੇਰੇ ਤੇ ਇੱਕ ਕੀ ਦਸ ਕੇਸ ਪਾਉਣ, ਬੋਲ ਤਾਂ ਮੈਂ ਸੱਚ ਰਿਹਾ ਨਾ, ਕੋਈ ਗੱਲ ਨਹੀਂ, ਮੈਂ ਮੌਤ ਤੋਂ ਡਰਦਾ ਬਿਲਕੁਲ ਨਹੀਂ। ਪਰ ਇਹਨਾਂ ਦੀ ਇਹ ਕਰਤੂਤ ਜਿਹੜੀ ਮੈਨੂੰ ਬਹੁਤ ਬੁਰੀ ਲੱਗੀ, ਮਸਤਾਨੇ 'ਚ ਵੀ ਮੈਂ ਦੇਖਿਆ, ਹੁਣ ਮੈਂ ਰਜਨੀ ਦੇਖ ਕੇ ਆਇਆ, ਉਦਣ ਵੀ ਦੇਖਿਆ, ਉਹ 'ਚ ਪਾਠ ਚੱਲਦਾ, ਉਹ ਬੋਲੋ ਜੀ ਵਾਹਿਗੁਰੂ ਬੋਲੋ, ਸਾਰੇ ਬੋਲੋ, ਠੀਕ ਹੈ ਵਾਹਿਗੁਰੂ ਬੋਲਣਾ ਚਾਹੀਦਾ ਸੀ, ਚਾਹੁੰਦੇ ਆ ਸਾਰੇ ਬੋਲਣ, ਪਰ ਮੂੰਹ ਨਾ ਜਰਦ, ਮੂੰਹ 'ਚ ਜਰਦੇ ਭਰ ਕੇ। ਕਿੰਨੇ ਡਰਾਈਵਰ ਤੁਰੇ ਫਿਰਦੇ ਆ, ਉਹ ਕਿੰਨੇ ਅੰਦਰ ਜਾਂਦੇ, ਸਾਰੇ ਜਰਦਾ ਖਾਂਦੇ ਆ। ਜਦੋਂ ਇੰਟਰਵਲ ਹੁੰਦਾ ਬਾਥਰੂਮ 'ਚ ਜਾ ਕੇ ਉੱਥੇ ਟੂਲਿਪ ਸਿੱਟ ਕੇ ਤਾਂ ਹੋਰ ਲਾ ਕੇ ਆ ਜਾਂਦੇ ਆ। ਤੁਹਾਨੂੰ ਇਹ ਨਹੀਂ ਪਤਾ ਕਿੰਨੇ ਜਣਿਆਂ ਨੇ ਇੱਥੇ ਕਿਹਾ ਆ ਜਿਹੜੇ ਧਰਮ ਦੇ ਬਹੁਤ ਜ਼ਿਆਦਾ ਠੇਕੇਦਾਰ ਬਣੇ ਹੋਏ ਨੇ, ਮੈਂ ਅੱਧਿਆਂ ਦੀਆਂ ਫੋਟੋਆਂ ਨਹੀਂ ਲਾ ਰਿਹਾ, ਭਾਸ਼ਾ ਦਾ ਬਹੁਤ ਖਿਆਲ ਰੱਖਦੇ, ਉਹਨਾਂ ਨੇ ਜ਼ੋਰ ਦੇ ਕੇ ਕਿਹਾ ਇਹ ਫਿਲਮ ਦੇਖੋ, ਉਹਨਾਂ ਦੇ ਦਿਮਾਗ 'ਚ ਨਹੀਂ ਆਉਂਦੀ। ਮੈਂ ਤਾਂ ਛੋਟਾ ਮੋਟਾ ਬੰਦਾ ਯਾਰ, ਮੈਨੂੰ ਤਾਂ ਕੁਝ ਨਹੀਂ ਪਤਾ। ਕਮੈਂਟਾਂ 'ਚ ਵੀ ਕਈ ਕਹਿੰਦੇ ਆ ਤੈਨੂੰ ਬਹੁਤ ਪਤਾ, ਤੂੰ ਉੱਲੂ ਆ, ਤੈਨੂੰ ਦਿਮਾਗ ਨਹੀਂ। ਔਰ ਤੁਹਾਨੂੰ ਮੈਂ ਦੱਸ ਦੇਵਾਂ, ਮੈਨੂੰ ਵੀ ਹੁਣੇ ਹੀ ਪਤਾ ਲੱਗਾ ਵੀ ਆਪਾਂ ਜਿਹੜੀ ਬਣਾਈ ਹੋਈ ਹੈ ਨਾ ਕਹਾਵਤ ਕਿ ਮੈਨੂੰ ਉੱਲੂ ਸਮਝਦਾ, ਉੱਲੂ ਬਹੁਤ ਸ਼ਾਤਰ ਹੁੰਦਾ। ਮੈਨੂੰ ਕਿਸੇ ਕਲਕੱਤਾ ਵਾਲੇ ਨੇ ਬੰਦੇ ਨੇ ਦੱਸਿਆ ਜੇ ਸ਼ਾਤਰ ਨਾ ਹੋਵੇ ਤੇ ਉਹਦੀ ਧੌਣ ਤੋਂ ਪਿੱਛੇ ਨੂੰ ਡਬਲ ਨਾ ਮੁੜ ਜਾਵੇ। ਉਹ ਸਾਡੀਆਂ ਕਿਤੇ ਨਾ ਕਿਤੇ ਕਹਾਵਤਾਂ ਵੀ ਇਦਾਂ ਦੀਆਂ ਨੇ, ਗਲਤ ਬਣਾਤੀਆਂ। ਇਹ ਚੀਜ਼ ਨੂੰ ਸਮਝੋ। ਕਿੰਨੇ ਜਣਿਆਂ ਨੇ, ਭਾਨੇ ਸਿੱਧੂ ਨੇ ਵੀ ਕਿਹਾ ਫਿਲਮ ਦੇਖੋ ਫਲਾਨਾ। ਆਹ ਗੱਲ ਤੁਹਾਡੇ ਦਿਮਾਗ 'ਚ ਕਿਉਂ ਨਹੀਂ ਆਉਂਦੀ? ਤੁਸੀਂ ਤਾਂ ਕਰੋੜਾਂ ਲੋਕਾਂ ਨੂੰ, ਬੰਦਿਆਂ ਨੂੰ ਮਗਰ ਲਾਉਣ ਵਾਲੇ ਹੋ, ਹਨਾ? ਮੇਰੇ ਮਗਰ ਤਾਂ ਛੇ ਹਜ਼ਾਰ ਬੰਦਾ ਨਹੀਂ ਲੱਗਿਆ। ਇਹ ਸਮਝੋ, ਇਹ ਚੀਜ਼ਾਂ ਬਹੁਤ ਗਲਤ ਨੇ। ਹੁਣ ਅੰਮ੍ਰਿਤਪਾਲ ਮਹਿਰੋਂ ਜੀ ਨੂੰ ਜਾਣਾ ਚਾਹੀਦਾ ਤੇ ਅਰਦਾਸ ਬੰਦ ਕਰਾਉਣੀ ਚਾਹੀਦੀ ਹੈ। ਬਾਕੀਆਂ ਲਈ ਅਸੀਂ ਬਹੁਤ ਰੌਲਾ ਪਾਉਂਦੇ, ਸਿਮਰਜੀਤ ਮਾਨ ਨੂੰ ਹੁਣ ਬੋਲਣਾ ਚਾਹੀਦਾ, ਕਰਾਓ ਇਹ ਅਰਦਾਸ ਬੰਦ। ਜਰਦਾ ਜੇਬਾਂ 'ਚ ਹੁੰਦਾ ਹਨਾ, ਮੂੰਹ 'ਚ ਵੀ ਹੁੰਦੀਆਂ ਪੁੜੀਆਂ, ਤੇ ਸਿਗਰਟਾਂ ਪੀਣ ਜੇਬ, ਸਿਗਰਟਾਂ ਪੀਣ ਵਾਲੇ ਜੇਬ 'ਚ ਸਿਗਰਟਾਂ ਪਾਈ ਫਿਰਦੇ ਹੁੰਦੇ, ਤੇ ਉੱਤੋਂ ਤੁਸੀਂ ਉਹਨਾਂ ਨੂੰ ਖੜੇ ਕਰ ਦਿੰਦੇ ਅਰਦਾਸ ਕਰੋ। ਤੁਸੀਂ ਇਹ ਦੱਸੋ ਮੈਨੂੰ, ਇਹ ਗੱਲਾਂ ਦਾ ਜਵਾਬ ਨਹੀਂ ਹੋਣਾ ਤੁਹਾਡੇ ਕੋਲ। ਵੈਸੇ ਅਰਦਾਸ ਕਰਾਂ ਠੀਕ ਹੈ, ਉਹ ਜਿਹੜੀਆਂ ਫਿਲਮਾਂ ਦੇ ਪਿੱਛੇ ਬਲਜੀਤ ਸਿੰਘ ਦਿਓ ਹੋਊਗਾ, ਉਹ ਫਿਲਮਾਂ ਵਧੀਆ ਹੀ ਹੋਣਗੀਆਂ। ਉਹ ਕੈਮਰਾਮੈਨ ਬਹੁਤ ਵਧੀਆ ਹੈ, ਡਾਇਰੈਕਟਰ ਓਨਾ ਵਧੀਆ ਨਹੀਂ ਸੀ, ਤੇ ਉਹਨੇ ਵੀ ਪੈਸੇ ਕਮਾਉਣੇ ਸਭ ਨੇ ਆ, ਪਰ ਉਹਨੂੰ ਓਨਾ ਕ੍ਰੈਡਿਟ ਨਹੀਂ ਮਿਲਦਾ। ਅਰਦਾਸ ਫਿਲਮ ਕਿੱਦਾਂ ਗੱਠ ਤੁੱਪ ਨਾਲ ਬਣੀ ਹੋਈ, ਸਾਰਾ ਕੁਝ ਪਤਾ ਹੈ, ਤੇ ਬਾਕੀ ਗੱਲਾਂ ਨਹੀਂ ਮੈਂ ਕਰਦਾ। ਫਿਲਮ ਬਹੁਤ ਸੋਹਣੀ ਹੈ, ਦੇਖਣੀ ਚਾਹੀਦੀ ਹੈ, ਪਰ ਆਹ ਗੱਲ ਸਹੀ ਹੈ, ਇਹਦਾ ਜਵਾਬ ਦੇ ਦਿਓ।
ਇਹ ਜਵਾਬ ਚਾਹੀਦਾ। ਹੁਣ ਮੈਨੂੰ ਕਹਿ ਦਿਓ ਇੱਥੇ ਵੀ ਨੈਗੇਟਿਵ, ਨੈਗੇਟਿਵ ਨਹੀਂ ਹੈਗਾ ਮੈਂ, ਪਰ ਜਿਹੜੀਆਂ ਗੱਲਾਂ ਗਲਤ ਨੇ, ਗਲਤ ਨੇ। ਜੇ ਮੈਂ ਇਸ ਫਿਲਮ 'ਚ ਹੁੰਦਾ ਤੇ ਮੈਂ ਗੱਲ ਕਹਿੰਦਾ ਪਿਆ ਨਾ ਕਰੋ, ਤੁਹਾਡੇ ਅੱਧੇ ਬੰਦੇ ਸਿਗਰਟਾਂ ਪੀ ਕੇ ਖੜਦੇ ਆ। ਇਹੀ ਗੱਲਾਂ ਦੇ ਨਾਲ ਮੈਨੂੰ ਇਹਨਾਂ ਲੋਕਾਂ ਨੇ ਫਿਲਮਾਂ 'ਚੋਂ ਲੈਣੋਂ ਛੱਡਿਆ ਜਾਂ ਮੈਨੂੰ ਲੈਂਦੇ ਨਹੀਂ, ਕਿਉਂਕਿ ਮੈਂ ਗੱਲਾਂ ਇਹਨਾਂ ਨੂੰ ਕਹਿੰਦਾ ਸੀ ਵੀ ਆਹ ਚੀਜ਼ਾਂ ਗਲਤ ਹੈ। ਅੱਧੇ ਬੰਦੇ ਧਰਮ ਦੇ ਠੇਕੇਦਾਰ ਬਣ ਕੇ ਪੱਗਾਂ ਬੰਨ੍ਹ ਕੇ ਜੇ ਜੱਕੜ ਵੱਢੀ ਜਾਂਦੇ, ਤੁਸੀਂ ਸੁਣੀ ਜਾਂਦੇ ਆ। ਕੁਛ ਤਾਂ ਸਿਆਣੇ ਬਣ ਜਾਓ। ਮਿਹਰਬਾਨੀ, ਸ਼ੁਕਰੀਆ। ਬਾਕੀ ਫਿਲਮ ਦੇਖ ਕੇ ਜੇ ਕੁਛ ਗਲਤ ਹੋਇਆ ਤਾਂ ਜ਼ਰੂਰ ਵੀਡੀਓ ਪਾਉਂਗਾ। ਪਾਉਣੀ ਮੈਂ ਮਸਤਾਨੇ ਦੇ ਟਾਈਮ ਤੇ ਸੀ, ਉਦੋਂ ਮੈਂ ਤਾਂ ਨਹੀਂ ਪਾਈ ਕਿਉਂਕਿ ਫਿਲਮ ਦੇਖ ਚੁੱਕਾ ਸੀ ਮੈਂ, ਇੱਕ
आप फिर फिर भी अभी लगाना मत, रुक जाओ एक बारी।
ओके ओके, कोई बात, ओके।
ਵੀਡੀਓ ਪਾ ਚੁੱਕਾ ਸੀ।
हाँ, उसके बाद मैं आपको बताऊंगा सारा कुछ।
ਬਹੁਤੀਆਂ ਵੀਡੀਓ ਮੈਂ ਨਹੀਂ ਪਾਉਂਦਾ। ਹੁਣੇ ਫਿਲਮ ਦੇਖੂੰਗਾ, ਦੇਖ ਕੇ ਜੇ ਕੁਛ ਉਦਾਂ ਦਾ ਹੋਇਆ ਬੋਲਣ ਨਾਲ ਤਾਂ ਵੀਡੀਓ ਬਣਾਉਂਗਾ।
ओके, ठीक है सर। ओके ठीक है, ओके। वैसे अगर ये पैसे मिल जाएंगे या नहीं मिल पाएंगे फिर सर?
ਜੇ ਕਮੈਂਟਾਂ ਵਿੱਚ ਗੱਲ ਆਈ ਹੋਰ ਵੀਡੀਓ ਲਈ ਤਾਂ ਜ਼ਰੂਰ ਬਣਾਵਾਂਗੇ।
हैं?
ਮਿਹਰਬਾਨੀ, ਸ਼ੁਕਰੀਆ।
पैसे मिल जाएंगे वीडियो डालने से कि नहीं मिल पाएंगे? दे देगा बंदा पैसे, नहीं देगा?
मिल भी सक मिल भी सक मिल भी सकते हैं और, और आगे करने से लोग डरेंगे, ये सब सच है। तो पहले फोन करूं, पहले पहले मैं उसको
हाँ, ये तो है, जो ये हो जाएगा, ये हो जाएगा जो मैं, हाँ जी सर।
पहले मैं उसको फोन करूंगा, फिर उससे पूछूंगा तुम पैसे दे रहे हो या नहीं, तुम्हारी वीडियो लगाएंगे। नहीं मानेगा फिर वो देगा और डर के मारे दे देगा कि हाँ मेरी वीडियो लग जाएगी।
हाँ, ये तो है।
ठीक है, पहले फोन करेंगे फिर।
और इससे ये, हाँ, इससे ये हो जाएगा मतलब कि और लोगों के पैसे इस तरह मारे नहीं जाए। मेरे तो चलो ज्यादा नहीं है, मतलब कितने होंगे, पंद्रह से बीस, मतलब अठारह उन्नीस हजार होंगे, वो ज्यादा नहीं है, ठीक है। लेकिन और लोगों के रोक लेते हैं तो फिर उसमें वो लोग बच जाएंगे फिर। यही होता है।
हाँ, यही चीज यही यही चीज आपको इस इस रिकॉर्डिंग, अगर मैं ये रिकॉर्डिंग लगाऊंगा आपका कोई नुकसान नहीं होगा, फिक्र मत करना आप, ठीक है।
हाँ, यही होता।
इसमें आपका कोई नाम नहीं है, किसी का वो नहीं है। मैं आ, किसी की बात करूंगा कि इंडस्ट्री ऐसी है, तुम्हारा पता भी नहीं चलेगा इसमें, ठीक है।